ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਬਣਾਵਾਂਗੇ ਆਪਾਂ ਸੋਇਆਬੀਨ ਤੇ ਪਨੀਰ ਦੀ ਸਬਜ਼ੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜੀ। ਆਪਾਂ ਲੈ ਲਈਆਂ ਚਾਰ ਪੰਜ ਕਲੀਆਂ ਲਸਣ ਦੀਆਂ, ਥੋੜ੍ਹਾ ਜਿਹਾ ਅਦਰਕ ਤੇ ਹਰੀਆਂ ਮਿਰਚਾਂ, ਪਿਆਜ਼ ਤੇ ਲਾਲ ਟਮਾਟਰ ਜੀ। ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਾਂਗੇ, ਠੀਕ ਹੈ ਜੀ। ਤੇ ਹੁਣ ਕਰੀਏ ਆਪਾਂ ਗ੍ਰਾਈਂਡ ਜੀ। ਜੀ ਆਪਾਂ ਤੇਲ ਪਾ ਲਿਆ, ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇਲ ਹੋ ਗਿਆ ਜੀ ਆਪਣਾ ਗਰਮ ਤੇ ਪਾ ਦਿੰਦੇ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਤੜਕ ਜਾਣ ਤੇ ਜੀ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਮਸਾਲਾ। ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਿਆ ਜੀ, ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ ਤੇ ਜੀਰਾ ਗਿਆ ਆਪਣਾ ਤਿੜਕ ਜੀ। ਤੇ ਹੁਣ ਪਾ ਦਿੰਦੇ ਆਪਾਂ ਮਸਾਲਾ ਜੀ ਤਿਆਰ ਕਰਿਆ ਹੋਇਆ। ਮਸਾਲੇ ਨੂੰ ਆਪਾਂ ਢੱਕ ਕੇ ਪਕਾ ਲਾਂਗੇ ਜੀ। ਉਸ ਤੋਂ ਬਾਅਦ ਪਾਵਾਂਗੇ ਆਪਾਂ ਲੂਣ ਮਿਰਚ। ਇੱਧਰ ਆਪਾਂ ਬੜੀਆਂ ਧੋ ਕੇ ਰੱਖ ਲਈਆਂ ਜੀ। ਤੇ ਹੁਣ ਆਪਾਂ ਪਨੀਰ ਦੀ ਵੀ ਕੱਟ ਲੈਂਦੇ ਹਾਂ ਜੀ। ਇਹਨੂੰ ਵੀ ਆਪਾਂ ਧੋ ਲਿਆ ਸੀ ਪਨੀਰ ਨੂੰ। ਲਓ ਜੀ, ਹੁਣ ਪਾ ਦਿੰਦੇ ਆਪਾਂ ਮਿਰਚਾਂ ਜੀ, ਹਲਦੀ, ਅੱਧਾ ਚਮਚ ਪਾਵਾਂਗੇ ਜੀ ਆਪਾਂ ਹਲਦੀ ਦਾ, ਅੱਧੇ ਤੋਂ ਥੋੜ੍ਹਾ ਜਿਹਾ ਉੱਪਰ ਆ ਜੀ। ਦੋ ਚਮਚ ਪਾਵਾਂਗੇ ਜੀ ਆਪਾਂ ਨਮਕ ਦੇ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਆਪਣੇ ਤਾਂ ਦੇਗੀ ਮਿਰਚ ਹੈਗੀ ਖਤਮ। ਚੰਗੀ ਤਰ੍ਹਾਂ ਪਕਾਵਾਂਗੇ ਜੀ ਹਲਦੀ ਨੂੰ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ। ਮਿਰਚਾਂ ਆਪਣੇ ਤਾਂ ਖਤਮ ਹੋ ਗਈਆਂ। ਦੋ ਕੁ ਮਿੰਟ ਆਪਾਂ ਹੋਰ ਢੱਕ ਕੇ ਪਕਾ ਲਾਂਗੇ ਜੀ।
ਮਸਾਲਾ ਆਪਣਾ ਤੇਲ, ਮਸਾਲੇ ਨੇ ਤੇਲ ਛੱਡਤਾ ਜੀ, ਬਿਲਕੁਲ ਬਣ ਕੇ ਹੋ ਗਿਆ ਮਸਾਲਾ ਆਪਣਾ ਤਿਆਰ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਬੜੀਆਂ। ਇੱਕ ਗਲਾਸ ਪਾਵਾਂਗੇ ਜੀ ਆਪਾਂ ਪਾਣੀ ਦਾ। ਇੱਕ ਗਲਾਸ ਪਾ ਦਾਂਗੇ ਆਪਾਂ ਪਾਣੀ ਦਾ, ਠੀਕ ਹੈ ਜੀ। ਤੇ ਵੱਧ ਵੱਧ ਘੱਟ ਆਪਾਂ ਤਰੀ ਕਰ ਸਕਦੇ ਹਾਂ ਜੀ। ਤੇ ਆਪਾਂ ਹੁਣ ਇਹਨੂੰ ਆਪਾਂ ਢੱਕ ਦਾਂਗੇ ਜੀ ਤੇ ਪਨੀਰ ਪਾਵਾਂਗੇ ਜੀ ਆਪਾਂ ਠਹਿਰ ਕੇ, ਰੋਕ ਕੇ ਪਾਵਾਂਗੇ ਜੀ ਪਨੀਰ। ਫਿਰ ਪਨੀਰ ਨਾ ਕਰੜਾ ਜਿਹਾ ਹੋ ਜਾਂਦਾ, ਹਾਰਡ ਜਿਹਾ ਹੋ ਜਾਏਗਾ ਜੀ। ਆਪਾਂ ਨਹੀਂ ਪਤਾ ਪਨੀਰ ਪਨੀਰ ਛੇਤੀ ਗਲ ਜਾਂਦਾ ਨਾ, ਇਸ ਕਰਕੇ ਆਪਾਂ ਬੜੀਆਂ ਆਪਣੀਆਂ ਹੋ ਗਈਆਂ। ਤੇ ਹੁਣ ਪਾ ਦਿੰਦੇ ਆਪਾਂ ਪਨੀਰ। ਲਓ ਜੀ, ਪੰਜ ਕੁ ਮਿੰਟ ਇਹਨੂੰ ਸੇਕ ਲਵਾਵਾਂਗੇ ਪਨੀਰ ਨੂੰ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੱਕੀ ਹੋਈ ਮੇਥੀ ਜੀ, ਕਸਤੂਰੀ ਮੇਥੀ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਧਨੀਆ ਵੀ ਨਹੀਂ ਆਪਣੇ। ਲਓ ਜੀ, ਸਬਜ਼ੀ ਹੋ ਗਈ ਆਪਣੀ ਬਣ ਕੇ ਤਿਆਰ। ਤੇ ਹੁਣ ਆਪਾਂ ਮੇਥੀ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ। ਸਬਜ਼ੀ ਆਪਣੀ ਬਣ ਗਈ ਜੀ, ਠੀਕ ਹੈ ਜੀ। ਇੱਥੇ ਕਰਦੇ ਆਪਾਂ ਵੀਡੀਓ the and. ਜੇ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤੇ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।